ਦੀਦੀ ਦਾ ਨਾ ਸਰੇ ਹੀ ਪਿਆ। ਉਹੀ ਗੱਲ ਕਹਿੰਦੇ ਹੁੰਦੇ, ਨੌਕਰ ਤਾਂ ਨੌਕਰ ਹੀ ਹੁੰਦੇ ਆ ਗਗਨ, ਜਿੰਨੀ ਮਰਜ਼ੀ ਪਾਡੀ ਮਾਰ ਲਾ, ਨਾ ਤਾਂ ਤੂੰ ਜ਼ਿੰਦਗੀ 'ਚ ਕਦੇ ਵੀ ਅਮੀਰ ਹੋ ਸਕਦੀ ਆ ਤੇ ਨਾ ਹੀ ਕਦੇ ਕਿਸੇ ਕੋਲੇ ਪਾਡੀ ਮਾਰ ਸਕਦੀ ਆ। ਮੈਂ ਤਾਂ ਆਹੀ ਲੋਕਾਂ ਦੇ ਘਰਾਂ 'ਚ ਭਾਂਡੇ ਟਿੰਡੇ ਪੂੰਝਣੇ ਆ ਸਾਰੀ ਉਮਰ। ਮਾਂਜੇ ਮਜਾਏ ਭਾਂਡਿਆਂ ਨੂੰ ਕਹਿੰਦੀ ਆ, ਪੂੰਝ ਕੇ ਚਿੰਜੀ ਗਗਨ, ਸੁਕਾ ਕੇ ਚਿੰਜੀ। ਹੁੱਕ ਵੀ ਲਾਉਣਾ ਉਹਨੇ ਕਿਹੜਾ ਆਪੇ ਕੰਮ ਕਰਨਾ ਮਣਾ।
ਗਗਨ, ਮੈਂ ਤੈਨੂੰ ਐ ਕਹਿੰਦੀ ਸੀ, ਮੈਨੂੰ ਨਾ ਵਧੀਆ ਜਿਹੀ ਚਾਹ ਬਣਾ ਦੇ ਤੇ ਮੈਨੂੰ ਬਾਹਲਾ ਜ਼ਿਆਦਾ ਜ਼ੁਕਾਮ ਹੋਇਆ ਪਿਆ।
ਠੀਕ ਹੈ ਦੀਦੀ, ਮੈਂ ਤੁਹਾਨੂੰ ਚਾਹ ਨਾ ਮਿੰਟ 'ਚ ਦੀ ਬਣਾ ਦਿੰਦੀ ਆ। ਜਿਵੇਂ ਕੱਲ ਬਣਾਈ ਸੀ ਨਾ, ਉਹੀ ਜੀ ਚਾਹ ਕਿੰਨੀ ਸਵਾਦ ਸੀ, ਮਿੱਠੀ ਮਿੱਠੀ ਚਾਹ ਸੀ।
ਬਸ ਕਰ, ਬਸ ਕਰ, ਕੱਲ ਬਣਾਈ ਸੀ ਕਿ ਮਿੱਠੀ ਮਿੱਠੀ ਚਾਹ। ਕੱਲਾ ਮਿੱਠਾ ਪਾਉਣ ਨਾਲ ਚਾਹ ਨਹੀਂ ਬਣ ਜਾਂਦੀ ਹੁੰਦੀ, ਲੌਂਗ ਇਲਾਇਚੀ ਵੀ ਕੁਝ ਪਾ ਦਿਆ ਕਰ, ਇੰਨਾ ਕੁਛ ਪਿਆ ਘਰੇ।
ਉਹ ਜੀ ਕੱਲ ਤਾਂ ਮੈਂ ਭੁੱਲ ਗਈ ਸੀਗੀ, ਪਰ ਮੈਨੂੰ ਨਾ ਹਿਸਾਬ ਨਹੀਂ ਸੀਗਾ। ਤੁਸੀਂ ਉਹ ਮਿਕਸ ਮਸਾਲਾ ਜਿਹਾ ਨਹੀਂ ਲਿਆਂਦਾ ਜਿਹੜਾ, ਮੈਂ ਉਹ ਥੋੜਾ ਚੁੰਡੀ ਜਿਹਾ ਪਾਤਾ ਸੀਗਾ, ਪਰ ਮੈਨੂੰ ਉਹਦਾ ਭੇਤ ਨਹੀਂ ਸੀ। ਲੌਂਗ ਇਲਾਇਚੀ ਮੈਨੂੰ ਪਤਾ ਵੀ ਮੈਂ ਕੁੱਟ ਕੇ ਪਾ ਦਿੰਦੀ ਹੁੰਦੀ ਹਾਂ।
ਮਸਾਲਾ ਤਾਂ ਐ ਰੱਖਿਆ ਹੋਇਆ ਗਿਆ, ਕਈ ਵਾਰ ਕੋਈ ਰਿਸ਼ਤੇਦਾਰ ਆ ਜਾਂਦਾ, ਉਦੋਂ ਵੱਧ ਪੈ ਜਾਂਦਾ। ਨਹੀਂ, ਬਸ ਆਹ ਕੁੱਟ ਕੇ ਲੌਂਗ ਇਲਾਇਚੀ ਪਾ ਦੀ ਚਾਹ 'ਚ ਤੇ ਥੋੜੀ ਸੌਂਫ ਪਾ ਦੀ। ਮੈਨੂੰ ਜ਼ੁਕਾਮ ਬਾਹਲਾ ਜ਼ਿਆਦਾ ਹੋਇਆ ਪਿਆ ਤੇ ਮੈਂ ਤਾਂ ਨਾ ਤੰਗ ਆ ਗਈ, ਬਾਰ-ਬਾਰ ਚਾਹ ਪੀਣ ਨੂੰ ਮਨ ਕਰੀ ਜਾਂਦਾ।
ਕੋਈ ਨਾ ਦੀਦੀ, ਮੈਂ ਚਾਹ ਤੁਹਾਡੇ ਵਾਸਤੇ ਹੁਣੇ ਬਣਾ ਦਿੰਦੀ ਹਾਂ। ਮੈਂ ਤਾਂ ਐ ਕਹਿੰਦੀ ਸੀਗੀ, ਥੋੜੀ ਜਿਹੀ ਅਜਵਾਇਣ ਪਾ ਦਾਂ?
ਅਜਮੈਣ ਜੇ ਤੈਨੂੰ ਪਤਾ ਹੈਗਾ ਹਨਾ, ਕਹਿੰਦੇ ਹੁੰਦੇ ਅਜਮੈਣ ਵੀ ਪੈ ਜਾਂਦੀ ਹੈ ਚਾਹ 'ਚ ਵੀ, ਉਹਦੇ ਨਾਲ ਕੋਲਡ ਕਾਫ ਜਾਂ।
ਨਹੀਂ ਨਹੀਂ, ਆਦਾ ਕੁੱਟ ਕੇ ਅਜਵਾਇਣ ਪਾ ਕੇ ਤੇ ਖਸਖਸ ਵੀ ਪਾ ਲੈਂਦੇ ਹਾਂ ਅਸੀਂ ਤਾਂ ਜਦੋਂ ਜ਼ੁਕਾਮ ਜਿਹਾ ਹੋਵੇ।
ਅੱਛਾ, ਉਹਦੇ ਨਾਲ ਠੀਕ ਹੋ ਜਾਂਦਾ?
ਹਾਂਜੀ, ਠੀਕ ਹੋ ਜਾਂਦਾ।
ਹਾਂ ਚੱਲ, ਜਿਵੇਂ ਤੈਨੂੰ ਪਤਾ ਫਿਰ ਉਵੇਂ ਬਣਾ ਕੇ ਲਿਆ ਦੇ, ਤੇ ਮਾੜਾ ਜਿਹਾ ਪਾਣੀ ਘੱਟ ਪਾਈ, ਦੁੱਧ ਜ਼ਿਆਦਾ ਪਾ ਲਈ ਚੰਗਾ ਨਾਲੇ।
ਕੋਈ ਨਾ ਜੀ, ਕੋਈ ਨਾ।
ਹੋਰ ਇੰਨਾ ਦੁੱਧ ਲੈਂਦੀ ਆ ਮੈਂ ਰੋਜ਼ ਦਾ 2 ਕਿਲੋ, ਆਪੇ ਹੀ ਚਾਹ ਪੀਣੀ ਹੁੰਦੀ।
ਪਾਣੀ ਤਾਂ ਨਾ ਮੈਂ ਵਾਲ ਵਾਲ ਕੇ ਅੱਧਾ ਕੱਪ ਮਚਾਈ ਦਊਂਗੀ, ਉਦੋਂ ਬਾਅਦ ਚ ਦੁੱਧ ਪਾ ਦੂੰ। ਦੁੱਧ ਦਾ ਉਬਾਲਾ ਦਵਾ ਕੇ ਤੇ ਦੋ ਤਿੰਨ ਉਬਾਲੇ ਜੇ ਦਵਾ ਕੇ ਵਧੀਆ ਵਧੀਆ ਤੁਹਾਨੂੰ ਗਾੜੀ ਹੀ ਚਾਹ ਬਣਾ ਕੇ ਦੇ ਦਿੰਦੀ ਹਾਂ ਮੈਂ।
ਬਸ ਮੈਂ ਤੈਨੂੰ ਐ ਕਹਤਾ, ਕੱਲ ਵਰਗੀ ਚਾਹ ਨਾ ਬਣਾਈ, ਵਧੀਆ ਚਾਹ ਬਣਾ ਕੇ ਲਿਆ ਦੀ ਮੈਨੂੰ, ਠੀਕ ਹੈ? ਬੈਠੀ ਅੰਦਰ।
ਠੀਕ ਹੈ ਦੀਦੀ। ਚੱਲ ਮਣਾ, ਹੁਣ ਇੱਥੇ ਭਾਂਡਿਆਂ ਕੰਨੀ ਤੇ ਇਹਦਾ ਧਿਆਨ ਹੀ ਨਹੀਂ ਗਿਆ, ਐਵੇਂ ਇੱਥੇ ਖਪੀ ਜਾਏਂਗੀ। ਚਾਹ ਬਣਾ ਕੱਪ ਤੇ ਉਦੋਂ ਬਾਅਦ ਚ ਕਿਚਨ ਸਾਫ਼ ਕਰ ਤੇ ਆਪਦੇ ਘਰੇ ਜਾ, ਇੱਥੇ ਦਾ ਕੰਮ ਹੀ ਨਹੀਂ ਮੁੱਕਦਾ।
ਲੈ, ਇਹਨਾਂ ਨੇ ਤਾਂ ਕਹਿਤਾ ਵੀ ਚੰਡੀਗੜ੍ਹ ਰਹਿਣਾ ਪੈਣਾ ਮਹੀਨਾ ਡੇਢ ਮਹੀਨਾ। ਗੱਲ ਕਰ, ਹੁਣ ਮੈਂ ਘਰ ਦੀ ਰਿਸਪੌਂਸਿਬਿਲਟੀ ਕਿਹਨੂੰ ਦੇਵਾਂ? ਗਗਨ ਤੋਂ ਬਿਨਾਂ ਨਾ ਮੈਂ ਕਿਸੇ ਤੇ ਵਿਸ਼ਵਾਸ ਵੀ ਨਹੀਂ ਕਰ ਸਕਦੀ ਹੈਗੀ। ਜਦੋਂ ਦੀ ਮੈਂ ਵਿਆਹੀ ਆਈ ਆ ਨਾ, ਉਦੋਂ ਦੀ ਇਹੀ ਘਰੇ ਕੰਮ ਕਰਦੀ ਆ। ਚੱਲ ਕੋਈ ਨਹੀਂ, ਇਹਦੇ ਨਾਲ ਹੀ ਗੱਲ ਕਰਕੇ ਦੇਖਦੀ ਆ।
ਦੀਦੀ, ਆ ਲਓ ਤੁਹਾਡੀ ਚਾਹ ਵਧੀਆ ਕੜਾਕੇਦਾਰ, ਤੇ ਹੁਣ ਮੈਂ ਜਾਣੀ ਆ, ਕੰਮ ਸਾਰਾ ਹੋ ਗਿਆ, ਕਿਚਨ ਮੈਂ ਸਾਫ਼ ਕਰਾਈ।
ਜਾਨੀ ਤਾਂ ਹੈਗੀ ਆ ਗਗਨ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੋਈ ਨਾ ਜੀ, ਕਰੋ ਗੱਲ।
ਗੱਲ ਇਹ ਸੀ ਵੀ ਤੇਰਾ ਵੀਰਾ ਨਾ ਬਾਹਰੋਂ ਵਾਪਸ ਆ ਰਿਹਾ।
ਅੱਛਾ ਜੀ। ਹਾਏ ਮਣਾ, ਬਾਹਲਾ ਹੀ ਕੰਮ ਵੱਧ ਗਿਆ। ਕਦੋਂ ਆਉਣਾ ਵੀਰ ਜੀ ਨੇ?
ਬਸ ਉਹ ਅੱਜ ਨਾਈਟ ਨੂੰ ਲੈਂਡ ਹੋਊਗਾ।
ਅੱਛਾ ਜੀ, ਇੰਨੀ ਛੇਤੀ ਆਉਂਦੇ ਆ?
ਹਾਂਜੀ,
ਫਿਰ ਕਿੰਨਾ ਕੁ ਦਿਨ ਰਹਿਣਗੇ?
ਉਹ ਨਾ ਪਤਾ ਗੱਲ ਕੀ ਸੀਗੀ, ਇੱਥੇ ਨਹੀਂ ਰਹਿਣਾ ਹੈਗਾ, ਰਹਿਣਾ ਤਾਂ ਅਸੀਂ ਚੰਡੀਗੜ੍ਹ ਆ।
ਅੱਛਾ ਅੱਛਾ, ਵੀਰ ਜੀ ਘਰੇ ਨਹੀਂ ਆ ਰਹੇ? ਫਿਰ ਤਾਂ ਬਾਲੀ ਮਾੜੀ ਗੱਲ ਹੋ ਗਈ।
ਘਰੇ ਨਹੀਂ ਆ ਰਹੇ।
ਮੈਨੂੰ ਐ ਸੀ ਚੱਲ ਇੱਥੇ ਆ ਜਾਂਦੇ, 4 ਦਿਨ ਸੇਵਾ ਦਾ ਮੌਕਾ ਸੀ, ਨਾਲੇ ਐ ਸੀ ਮੈਂ ਵੀ ਉਹਨਾਂ ਨੂੰ ਦੇਖ ਲੈਂਦੀ। 2 ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ।
ਹੋਰ ਉਹੀ ਤਾਂ ਗੱਲ ਆ। ਤੇ ਗੱਲ ਕਰਨਾ, ਉਹਨਾਂ ਨੂੰ ਐਮਰਜੈਂਸੀ ਆਉਣਾ ਪਿਆ ਇੰਡੀਆ, ਬਸ ਉਹ ਕੋਈ ਥੋੜੀ ਜਿਹੀ ਵਕੇਸ਼ਨ ਜੀ ਸੀਗੀ ਤੇ ਉਹ ਕਹਿੰਦੇ ਵੀ ਤੁਸੀਂ ਉੱਥੇ ਚੰਡੀਗੜ੍ਹ ਹੀ ਆ ਜਾਓ, ਆਪਾਂ ਘੁੰਮ ਫਿਰ ਲਵਾਂਗੇ ਤੇ ਨਾਲੇ ਚਲੋ ਤੁਹਾਨੂੰ ਪਤਾ ਹੀ ਆ ਹੁਣ ਮਹੀਨਾ ਇਕੱਠੇ ਰਹਿ ਲਾਂਗੇ ਹਨਾ। ਤੇ ਮੈਂ ਤੈਨੂੰ ਇਹ ਕਹਿੰਨੀ ਆ ਵੀ ਮੈਨੂੰ ਨਾ ਕੋਈ ਜ਼ਿੰਮੇਦਾਰ ਜਿਹਾ ਬੰਦਾ ਚਾਹੀਦਾ ਜਿਹੜਾ ਘਰ ਦੀ ਦੇਖਭਾਲ ਜੀ ਮਗਰੋਂ ਕਰ ਲੇ। ਤੇ
ਉਹ ਤਾਂ ਹੁਣ ਤੁਹਾਨੂੰ ਪਤਾ ਵੀ ਬਾਕੀ ਤਾਂ ਤੁਹਾਨੂੰ ਸਾਡੇ ਸ਼ੁਰੂ ਤੋਂ ਮੰਮੀ ਜੀ ਕੰਮ ਕਰਦੀ ਸੀ ਇਸ ਘਰੇ, ਫਿਰ ਮੈਂ ਕੰਮ ਕਰਨ ਲੱਗ ਗਈ, ਤੇ ਆਪਾਂ ਤੋਂ ਜ਼ਿੰਮੇਵਾਰ ਵੱਧ ਹੋਰ ਹੋ ਵੀ ਕਹਿ ਸਕਦਾ। ਮੈਂ ਆ ਜਾ ਕਰੂੰ ਡੇਲੀ ਘਰੇ ਤੇ ਸਫਾਈਆਂ ਕਰ ਜਾ ਕਰੂੰ। ਇਹਦਾ ਮਤਲਬ ਤੁਸੀਂ ਚੰਡੀਗੜ੍ਹ ਜਾ ਰਹੇ ਹੋ?
ਹਾਂਜੀ, ਤੇ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦੀ ਸੀ, ਬਸ ਜ਼ਿੰਮੇਵਾਰੀ ਤਾਂ ਮੈਂ ਤੈਨੂੰ ਹੀ ਦੇਣੀ ਆ। ਮੈਨੂੰ ਐਸੀ ਮਾੜਾ ਜਿਹਾ ਮੂੰਹੋਂ ਸੁਣ ਜੇ ਲਵਾਂ ਵੀ ਜ਼ਿੰਮੇਵਾਰੀ ਲੈ ਕੇ ਖੁਸ਼ ਵੀ ਹੈ ਕਿ ਨਾ, ਕਿਤੇ ਤੁਸੀਂ ਕਹਿ ਦੋ ਵੀ ਐਡੀ ਵੱਡੀ ਜ਼ਿੰਮੇਵਾਰੀ ਅਸੀਂ ਨਹੀਂ ਲੈਣੀ ਹੈਗੀ। ਮੈਂ ਤਾਂ ਤੈਨੂੰ ਵੇਰਵਾ ਜਿਹਾ ਪਾਇਆ ਸੀ ਵੀ ਕੋਈ ਹੈਗਾ ਨਿਗਾਹ 'ਚ।
ਨਹੀਂ ਦੀਦੀ, ਤੁਸੀਂ ਨਾ ਘਰ ਦੀ ਤਾਂ ਕੋਈ ਟੈਨਸ਼ਨ ਨਾ ਲਓ ਤੇ ਸਾਫ ਸਫਾਈਆਂ ਦਾ ਮੇਰੇ ਤੇ ਛੱਡ ਦਿਓ। ਬਾਕੀ ਰਹਿੰਦੀ ਖੁੰਦੀ ਗੱਲ, ਜਿੰਦੇ ਜੁੰਦੇ ਲਾ ਕੇ ਮੈਂ ਉਵੇਂ ਤੇ ਸਫਾਈ ਕਰਕੇ ਰੋਜ਼ ਉਵੇਂ ਮੁੜ ਜਾ ਕਰੂੰ। ਜੇ ਤੁਹਾਡਾ ਜੀ ਕਰਿਆ ਕਰੂ, ਮੈਨੂੰ ਫੋਨ ਤੇ ਵੀਡੀਓ ਕਾਲ ਵੀ ਕਰ ਸਕਦੇ ਹੋ ਵੀ ਘਰੇ ਸਫਾਈ ਕੀਤੀ ਹੈ ਕਿ ਨਹੀਂ। ਇਹ ਤੋਂ ਵੱਧ ਹੋਰ ਤਸੱਲੀ ਤਾਂ ਮੈਂ ਕੀ ਦੇ ਸਕਦੀ ਹਾਂ। ਕਿੰਨੇ ਕੁ ਦਿਨ ਰਹਿ ਕੇ ਆਉਣਾ?
ਅਸੀਂ ਡੇਢ ਕੁ ਮਹੀਨਾ ਤਾਂ ਰਹਾਂਗੇ, ਵਾਲਾ ਨਹੀਂ ਤਾਂ।
ਅੱਛਾ, ਚਲੋ ਵਧੀਆ ਜੀ, ਨਾਲੇ ਇੰਨੇ ਆਨੇ ਬਹਾਨੇ ਆਪਦੇ ਪਤੀ ਨਾਲ ਘੁੰਮ ਫਿਰ ਲਓਗੇ ਤੇ ਨਾਲੇ ਇੰਜੋਏ ਲਾਈਫ ਚ।
ਹੂੰ।
ਕਹਿੰਦੇ ਹੁੰਦੇ ਵਾਰ-ਵਾਰ ਤਾਂ ਮਿਲਦਾ ਨਹੀਂ ਹੁੰਦਾ। ਫਿਰ ਵੀਰ ਜੀ ਖਬਰਾਂ ਕਦੋਂ ਆਉਣਗੇ?
ਉਹ ਤਾਂ ਹੈਗਾ। ਤੇ ਮੈਂ ਤੈਨੂੰ ਐ ਕਹਿੰਦੀ ਸੀ ਗਗਨ, ਅੱਜ ਨਾ ਸ਼ਾਮ ਨੂੰ ਘੰਟਾ ਕੁ ਲੇਟ ਵਗ ਜਾਏਂਗੀ?
ਹਾਂਜੀ ਜ਼ਰੂਰ, ਜਿਵੇਂ ਤੁਸੀਂ ਕਹੋ।
ਹਾਂ, ਕਿਉਂਕਿ ਮੇਰੇ ਨਾਲ ਨਾ ਪੈਕਿੰਗ ਕਰਾ ਦੀ ਕੱਪੜੇ ਲੀੜੇ ਸਾਰੇ, ਤੁਹਾਡੇ ਵੀਰ ਜੀ ਦੇ ਕੱਪੜੇ ਲੀੜੇ ਵੀ ਇੱਥੇ ਜਿਹੜੇ ਪਏ ਆ, ਉਹ ਵੀ ਮੈਂ ਨਾਲ ਲੈ ਜਾਊਂਗੀ ਇੱਥੇ ਹਨਾ, ਖਰੀਦੇ ਪਏ ਉਹਨਾਂ ਵਾਸਤੇ ਨਵੇਂ ਵੀ ਉਹ ਵੀ।
ਠੀਕ ਹੈ ਜੀ। ਵੀਰ ਜੀ ਨੂੰ ਪਤਾ ਮੱਠੀਆਂ ਕਿੰਨੀਆਂ ਪਸੰਦ ਆ, ਫਿਰ ਮੈਂ ਐਂ ਕਰਦੀ ਆ, ਹੁਣ ਆਪਦਾ ਕੰਮ ਛੱਡ ਕੇ ਗੁੜ ਗੜ ਭਿਉਂ ਦਿੰਨੀ ਆ ਤੇ ਮੱਠੀਆਂ ਮੁੱਠੀਆਂ ਬਣਾ ਦਿੰਨੀ ਆ ਤੇ ਨਾਲੇ ਮੈਂ ਪਿੰਨੀਆਂ ਬਣਾ ਦਿੰਨੀ ਆ।
ਚੱਲ ਜਿਹੜਾ ਕੁਛ ਆਉਂਦਾ ਬਣਾ ਦੇ ਫਿਰ, ਸਾਰਾ ਸਮਾਨ ਆਪਣੇ ਪਿਆ ਹੀ ਹੈ।
ਠੀਕ ਹੈ ਜੀ, ਤੁਸੀਂ ਚਾਹ ਪੀਓ, ਨਹੀਂ ਤਾਂ ਮੈਂ ਜਾਂਦੀ ਸੀ, ਪਰ ਮੈਂ ਤੁਹਾਨੂੰ ਇਹ ਕਹਿੰਦੀ ਸੀ ਵੀ ਮੈਂ ਅੱਧਾ ਕੁ ਘੰਟਾ ਘਰੇ ਜਾਇਆ ਵਾਂ, ਉਹਦੇ ਆ ਜਾਊ ਮੈਂ।
ਠੀਕ ਹੈ। ਹਾਂ ਹਾਂ, ਹੁਣ ਘਰੇ ਜਾਇਆ, ਕੋਈ ਗੱਲ ਨਹੀਂ, ਤੇ ਆ ਕੇ ਫਿਰ ਸਾਰੀ ਤਿਆਰੀ ਆਪਾਂ ਕਰਨੀ ਹੈ ਅੱਜ ਰਾਤ ਨੂੰ।
ਠੀਕ ਹੈ ਜੀ, ਕੱਲ ਨੂੰ ਮਾਰਨਿੰਗ ਹੀ ਨਿਕਲਣਾ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਦੀਦੀ, ਘਰੇ ਮੈਂ ਘਰੇ ਗੇੜਾ ਕੱਢਿਆ।
ਠੀਕ ਹੈ, ਕੱਢਿਆ ਜਾ ਜਾਇਆ। ਲੈ ਵਿਚਾਰੀ ਕਿੰਨੀ ਜ਼ਿਆਦਾ ਚੰਗੀ ਆ, ਮੈਂ ਉਹੀ ਟੈਨਸ਼ਨ ਲਈ ਜਾਂਦੀ ਸੀ, ਇਹਨੇ ਤਾਂ ਆਪ ਹੀ ਕਹਿਤਾ, ਕਹਿੰਦੀ ਸਾਰੀ ਕੇਅਰ ਮੈਂ ਕਰੂੰਗੀ ਘਰ ਦੀ, ਤੁਹਾਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ। ਚੱਲ ਵੈਸੇ ਵੀ ਵਿਚਾਰੀ ਬਾਹਲੀ ਜ਼ਿਆਦਾ ਚੰਗੀ ਆ।
ਨੀ ਕਿਵੇਂ ਆ ਗਗਨ?
ਮੈਂ ਤਾਂ ਠੀਕ ਆ ਛਿੰਦਰੇ, ਤੂੰ ਸੁਣਾ ਕੀ ਹਾਲ ਚਾਲ ਆ?
ਵਧੀਆ ਬਸ, ਤੂੰ ਦੱਸ। ਕਰੇ ਕੰਮ ਅੱਜ ਤਾਂ ਦੁਪਹਿਰਾ ਕਰਿਆ ਈ ਮੀਤ ਕੇ ਘਰੇ ਕੰਮ ਕਰਨ ਲੱਗੀ।
ਅੱਜ ਕਾਹਦਾ ਕਿ ਮੈਂ ਦੁਪਹਿਰਾ ਕਰੇ ਹੀ, ਮੈਨੂੰ ਤਾਂ ਹੁਣ ਦੁਬਾਰੇ ਫੇਰ ਜਾਣਾ ਪਊਗਾ।
ਕਿਉਂ, ਕੀ ਹੋ ਗਿਆ?
ਨਹੀਂ, ਉਹਦੇ ਘਰ ਵਾਲਾ ਚੰਡੀਗੜ੍ਹ ਆਇਆ, ਉਹ ਕਹਿੰਦੀ ਮਹੀਨਾ ਮੈਂ ਉਹਦੇ ਕੋਲ ਉੱਥੇ ਚੰਡੀਗੜ੍ਹ ਹੀ ਰਹੂੰਗੀ, ਤਾਂਹੀਓ ਮੈਂ ਉਹਦੀ ਤਿਆਰੀ ਕਰਾਉਣ ਜਾਊਂਗੀ ਨਾਲ।
ਅੱਛਾ।
ਮੈਂ ਉਹਨੂੰ ਕਿਹਾ ਅੱਧਾ ਘੰਟਾ ਦੇ ਭੈਣੇ, ਮੈਂ ਰੈਸਟ ਕਰਿਆ ਵਾਂ ਘਰੇ ਜਾ ਕੇ, ਨਾਲੇ ਘਰੇ ਝਾਤ ਮਾਰਿਆ ਵਾਂ ਮੈਂ ਵੀ। ਕਹਿੰਦੀ ਚੱਲ ਠੀਕ ਆ ਜਾਇਆ। ਤੈਨੂੰ ਪਤਾ ਸਾਰੀ ਉਮਰ ਮੈਂ ਤਾਂ ਨਾ ਥੱਕ ਗਈ, ਪਰ ਹੁਣ ਤਾਂ ਮੈਂ ਅਮੀਰ ਹੋਣ ਵਾਲੀ ਆ।
ਜਾ ਨੀ ਗਗਨ, ਗੋਹੇ ਕੂੜੇ ਕਰ ਕਰ ਅਮੀਰ ਹੋਵੇਂਗੀ? ਤੇਰੀਆਂ ਤਾਂ ਉਹੀ ਗੱਲਾਂ, ਐ ਨਹੀਂ ਖਾਬ ਪੂਰੇ ਹੁੰਦੇ ਹੁੰਦੇ।
ਛੱਡਿਆ ਕਰ, ਜਿਹੜਾ ਤੂੰ ਆਹ ਘਰ ਦੇਖਦੀ ਆ ਨਾ, ਦੇਖ ਲੈ।
ਹਾਂ।
ਇਹ ਇੱਕ ਦਿਨ ਮੇਰਾ ਹੋਊਗਾ, ਮੇਰਾ।
ਅੱਛਾ।
ਹਾਂ।
ਚੱਲ ਗਾਬਰਾ, ਰੱਬ ਤੇਰੇ ਖਾਬ ਭੈਣੇ ਪੂਰੇ ਕਰ ਹੀ ਦੇਵੇ। ਗਗਨ, ਲੋਕਾਂ ਦੇ ਘਰਾਂ 'ਚ ਕੰਮ ਕਰ ਕਰ ਅਮੀਰ ਹੋਵੇਂਗੀ, ਐ ਨਹੀਂ ਤੂੰ ਅਮੀਰ ਹੁੰਦੀ। ਗਗਨ, ਕੋਈ ਸਕੀਮ ਲਾ, ਫੇਰ ਅਮੀਰ ਹੋਵੇਂਗੀ।
ਗੱਲ ਤਾਂ ਤੇਰੀ ਵੀ ਠੀਕ ਆ ਸ਼ਿੰਦਰੇ, ਜੇ ਕੋਈ ਮੈਂ ਸਕੀਮ ਲਾਵਾਂ ਫੇਰ ਹੀ ਅਮੀਰ ਹੋ ਸਕਦੀ ਆ। ਤੂੰ ਇੱਕ ਭਾਈ ਨੂੰ ਜਾਣਦੀ ਆ ਨਾ ਜਿਹੜਾ ਲੋਨ ਕਰਦਾ?
ਹਾਂ।
ਹਰਦੀਪ?
ਹਾਂ।
ਉਹਨੂੰ ਕਹਿ ਕਿ ਮੈਂ ਲੋਨ ਕਰਾਉਣਾ।
ਹਾਂ, ਉਹਨੂੰ ਮੈਂ ਕਹਿ ਦੂੰ, ਤੇਰਾ ਲੋਨ ਕਰਾ ਦੂੰ ਮੈਂ।
ਘਰਾਂ ਘੁਰਾਂ ਤੇ?
ਹਾਂ, ਘਰ ਤੇ ਲੋਨ ਕਰਦੇ ਆ ਉਹ।
ਠੀਕ ਆ, ਬਸ ਫਿਰ ਤੂੰ ਐ ਕਰ, ਉਹਨੂੰ ਸਾਡੇ ਘਰੇ ਪਰਸੋਂ ਨੂੰ ਭੇਜੀ ਤੂੰ ਮੇਰੇ ਕੋਲੇ, ਭਾਵੇਂ ਦੀ ਮੀਤ ਕੇ ਘਰੇ ਭੇਜ ਦੀ, ਮੈਂ ਉੱਥੇ ਹੁੰਨੀ ਆ।
ਠੀਕ ਆ, ਮੈਂ ਭੇਜ ਦੂੰਗੀ।
ਠੀਕ ਆ, ਚੰਗਾ ਭੈਣੇ ਫਿਰ।
ਚੰਗਾ ਭੈਣੇ।
ਹਾਏ ਓਏ ਰੱਬਾ, ਜਦੋਂ ਵੀ ਦਿਨਾ ਛੱਪਰ ਫਾੜ ਕੇ ਦਿਨਾ, ਮੇਰੀ ਤਾਂ ਸੁਣ ਲਈ ਰੱਬ ਨੇ। ਮੀਤ ਦੇ ਜਾਣੇ ਹੋਣਗੇ, ਮੇਰਾ ਲੋਨ ਲੈਣਾ ਹੋਊਗਾ ਤੇ ਮੈਂ ਤਾਂ ਹੋ ਗਈ ਅਮੀਰ। ਯਾਹੂ! ਰੱਬਾ, ਜਦੋਂ ਵੀ ਦਿੱਤਾ ਛੱਪਰ ਫਾੜ ਕੇ ਦਿੱਤਾ। ਦੀਦੀ ਨਹਾ ਕੇ ਰੋਜ਼ ਹੀ ਨਾ ਪਿਆਰੀ ਜੀ ਹੋ ਜਾਂਦੀ ਹੁੰਦੀ ਆ, ਤੇ ਮੈਂ ਕਿਹੜਾ ਮਾਲਕਣ ਨੂੰ ਘੱਟ ਲੱਗਦੀ ਆ। ਅੱਜ ਤੋਂ ਬਾਅਦ ਇਸ ਘਰ ਦੀ ਮਾਲਕਣ ਗਗਨ ਮੈਂ ਆ, ਸਿਰਫ ਮੈਂ, ਤੇ ਨੌਕਰ ਕੋਈ ਵੀ ਨਹੀਂ। ਉਫੂ ਗਗਨ, ਗਰੀਬਾਂ ਵਾਲੇ ਦਿਨ ਗਏ, ਹੁਣ ਤੇਰੇ ਹੱਥ ਖਜ਼ਾਨਾ ਲੱਗਿਆ ਖਜ਼ਾਨਾ, ਹੁਣ ਤੂੰ ਸਿਰਫ ਐਸ਼ ਕਰਨੀ ਹੈ, ਐਸ਼। ਦੀਦੀ ਦਾ ਕੱਪ, ਦੀਦੀ ਦਾ ਕੱਪ ਨਹੀਂ ਸੀ ਗਗਨ, ਇਹ ਤੇਰਾ ਕੱਪ ਸੀਗਾ ਜਿਹੜਾ ਕਿ ਹੁਣ ਤੱਕ ਤੂੰ ਉਹਨੂੰ ਦਿੰਦੀ ਹੁੰਦੀ ਸੀ। ਕਹਿੰਦੇ ਹੁੰਦੇ ਜਦੋਂ ਕਬਜ਼ਾ ਹੋ ਜੇ ਕਬਜ਼ਾ, ਉਹਨੂੰ ਕਬਜ਼ਾ ਹੀ ਕਹਿੰਦੇ ਆ। ਕਿਆ ਟੇਸਟੀ ਕਾਫੀ ਹੈ।
ਨੀ ਗਗਨ, ਹਾਏ ਮੈਂ ਮਰ ਜਾ, ਆ ਕਿਵੇਂ ਸੈੱਟ ਸੁੱਟ ਪਾਈ ਫਿਰਦੀ ਆ ਤੂੰ?
ਪੁੱਛਣਾ ਕਰਨਾ, ਹੁਣ ਗਰੀਬੀ ਵਾਲੇ ਦਿਨ ਗਏ, ਆਪਣੇ ਹੱਥ ਵੱਡਾ ਖਜ਼ਾਨਾ ਲੱਗ ਗਿਆ, ਬਸ ਅਮੀਰੀ ਅਮੀਰੀ ਅਮੀਰੀ।
ਨੀ ਬਸ ਕਰ, ਦਿਨੇ ਹੀ ਸੁਪਨੇ ਲਈ ਜਾਨੀ ਆਗੀ। ਤੂੰ ਮੈਨੂੰ ਐਂ ਦੱਸ, ਤੇਰੀ ਮਾਲਕਣ ਨਹੀਂ ਹੈਗੀ ਘਰੇ? ਉਹ ਕੀ ਕਹੂਗੀ ਦੱਸ ਮੇਰਾ ਵੀ ਸੈੱਟ ਪਾਈ ਬੈਠੀ ਆ ਹੈ?
ਸਭ ਖਤਮ ਹੋ ਗਿਆ ਕਰਨਾ, ਖਤਮ ਹੋ ਗਿਆ। ਹੁਣ ਕੋਈ ਮਾਲਕਣ ਨਹੀਂ ਤੇ ਕੋਈ ਨੌਕਰ ਨਹੀਂ, ਬਸ ਇੱਥੇ ਇਕੱਲੀ ਮਾਲਕਣਾ ਤੇ ਮਾਲਕਣੀ ਆ। ਹੁਣ ਤੂੰ ਮੈਨੂੰ ਮਾਲਕਣ ਜੀ ਕਹਿ ਸਕਦੀ ਆ।
ਆ ਹਾ ਹਾ ਹਾ, ਕਹਾਂ ਤੈਨੂੰ ਮੈਂ ਮਾਲਕਣ ਜੀ? ਨਹੀਂ, ਜਿਹੜੇ ਮਾਲਕ ਹੁੰਦੇ ਨੇ ਉਹੀ ਮਾਲਕ ਹੁੰਦੇ ਨੇ, ਤੂੰ ਤਾਂ ਫਿਰ ਵੀ ਉਹਨਾਂ ਦੀ ਨੌਕਰਨੀ ਹੋਈ ਆਗੀ।
ਚੁੱਪ। ਮੇਰੀ ਮਾਲਕਣ ਆਪਦੇ ਸਾਹਬ ਨਾਲ ਗਈ ਹੈ ਚੰਡੀਗੜ੍ਹ ਘੁੰਮਣ ਪੂਰਾ ਡੇਢ ਮਹੀਨਾ, ਤੇ ਡੇਢ ਮਹੀਨੇ ਵਿੱਚ ਤਾਂ ਉਹਨੂੰ ਇਹ ਨਹੀਂ ਪਤਾ ਕਿ ਉਹਦਾ ਘਰ ਮੈਂ ਪਤਾਲ ਤੋਂ ਪੱਟ ਪੱਟ ਕੇ ਵੀ ਖਾ ਜੂੰਗੀ। ਤੇ ਹੁਣ ਤਾਂ ਆਪਣੇ ਹੱਥ ਸਿਉਣੇ ਦੇ ਆਂਡੇ ਦੇ ਨਾਲ ਹੀ ਮੁਰਗੀ ਲੱਗੀ ਕਰਨਾ। ਹੁਣ ਆਪਣੇ ਗਏ ਗਰੀਬੀ ਵਾਲੇ ਦਿਨ, ਹੁਣ ਤਾਂ ਆਪਾਂ ਅਮੀਰ ਹੋ ਗਈਆਂ।
ਨੀ ਗਗਨ, ਮੇਰੀ ਗੱਲ ਸੁਣ ਲਾ, ਜਿੰਨਾ ਹਿੱਸਾ ਤੇਰਾ ਤੇ ਓਨਾ ਹਿੱਸਾ ਕਿਰਨਾਂ ਦਾ ਵੀ ਆ। ਇਹ ਨਾ ਸੋਚੀ ਵੀ ਮੈਂ ਕੱਲੀ ਖਾ ਲੂੰ, ਕੱਲੀ ਨੀ ਮੈਂ ਖਾਣ ਦਿੰਦੀ। ਐਂ ਤਾਂ ਚਾਹੇ ਪਤਾਲ 'ਚ ਵੀ ਜਾ ਕੇ ਲੁਕ ਜੀ, ਮੈਂ ਉੱਥੋਂ ਵੀ ਕੱਢ ਲਿਆਉਂ ਤੈਨੂੰ।
ਉਹ ਤਾਂ ਮੈਨੂੰ ਪਤਾ, ਕਹਿੰਦੇ ਹੁੰਦੇ ਸ਼ੈਤਾਨ ਦਾ ਯਾਰ ਸ਼ੈਤਾਨ। ਮੈਂ ਕਦੋਂ ਤੇਥੋਂ ਚੋਰੀਓਂ ਕੁਛ ਖਾਣ ਲੱਗੀ ਆ? ਨਾਲੇ ਮੈਂ ਤਾਂ ਅੱਜ ਅਮੀਰਾਂ ਵਾਲੀ ਫੀਲਿੰਗ ਜੀ ਲੈਂਦੀ ਸੀ। ਤੂੰ ਦੱਸ, ਕੌਫੀ ਪੀਏਂਗੀ ਕਿ ਚਾਹ?
ਨੀ ਕੌਫੀ ਤਾਂ ਮੈਂ ਬਾਅਦ 'ਚ ਪੀ ਲੂੰਗੀ, ਆ ਪਹਿਲਾਂ ਮੈਨੂੰ ਵੀ ਇੱਕ ਵਾਰ ਪਾ ਕੇ ਦੇਖਣ ਦੇ ਸੈੱਟ, ਫਿਰ ਮੈਂ ਵੀ ਐ ਮਾਲਕਣ ਬਣ ਕੇ ਦੇਖੂੰਗੀ ਵੀ ਮਾਲਕਣ ਲੱਗਦੀ ਆ ਕਿ ਨਹੀਂ।
ਤੂੰ ਨਾ ਜਿਨ੍ਹਾਂ ਦੇ ਕੰਮ ਨਵਾਂ ਸੌਂਪਿਆ ਉਹਨਾਂ ਦੇ ਜਾ ਕੇ ਕੰਮ ਕਰਿਆ। ਤੇਰੇ ਦਿਨ ਹਜੇ ਇਹ ਨਹੀਂ ਆਏ ਕਰਨਾ ਕਿ ਤੂੰ ਐਸ਼ ਕਰੇ। ਐਸ਼ ਵਾਲੀ ਜ਼ਿੰਦਗੀ ਮੇਰੀ ਲਾਈਫ 'ਚ ਲਿਖੀ ਗਈ ਕਰਨਾ, ਮੈਂ ਤਾਂ ਅਮੀਰ ਹੋ ਗਈ।
ਦੇਖ ਲੈ, ਚਾਰ ਪੈਸੇ ਕੀ ਆਏ ਤੇਰੇ ਹੱਥ ਦੇ ਵਿੱਚ। ਤੇਰੀ ਮਾਲਕਣ ਚੰਡੀਗੜ੍ਹ ਗਈ ਆ, ਨਹੀਂ ਆਏ ਨਹੀਂ ਹੈਗਾ ਵੀ ਉਹ ਉੱਥੋਂ ਮੁੜ ਕੇ ਨਹੀਂ ਆਊਗੀ। ਮੇਰੀ ਗੱਲ ਸੁਣ ਲੈ, ਸਭ ਮੇਰੇ ਹੱਥ 'ਚ ਆ। ਜੇ ਬਾਹਲੀ ਹਵਾ 'ਚ ਉੱਡੀ ਨਾ, ਚੱਕ ਕੇ ਫੋਨ ਲਾ ਦੂੰ ਮੈਂ ਵੀ ਉਹਨੂੰ।
ਮੇਰੀ ਗੱਲ ਸੁਣ, ਤੂੰ ਮੇਰੀ ਸਹੇਲੀ ਨਹੀਂ, ਮੇਰੀ ਦੋਸਤ ਨਹੀਂ ਹੈਗੀ ਆ ਨਾ?
ਹੈਗੀ ਆ।
ਤੇ ਨਾਲ ਇਹ ਦੇਖ ਫਿਰ, ਆਪਾਂ ਭੋਰ ਭੋਰ ਕੇ ਨਹੀਂ ਖਾਂਦੇ, ਆਪਾਂ ਥੱਬਿਆਂ ਦੇ ਥੱਬੇ ਖਾਵਾਂਗੇ। ਅੱਧਾ ਤੇਰਾ ਅੱਧਾ ਮੇਰਾ, ਅੱਧਾ ਤੇਰਾ ਅੱਧਾ ਮੇਰਾ। ਦੇਖ।
ਹਾਂ, ਸਹੀ ਗੱਲ ਆ। ਕਿ ਐ ਤੇਰਾ ਨਾਂ ਕੀ ਆ ਗਗਨ, ਆ ਤਾਂ ਤੈਂ ਬਹੁਤ ਵਧੀਆ ਗੱਲ ਕੀਤੀ। ਨੀ ਵਧੀਆ ਤੇਰੀ ਮਾਲਕਣ ਨੂੰ ਤਾਂ ਉੱਥੇ ਤੋਰਤਾ।
ਕੋਈ ਮੈਂ ਕੌਣ ਆ ਤੋਰਨ ਵਾਲੀ, ਤੋਰਦਾ ਤਾਂ ਪਰਮਾਤਮਾ। ਕਹਿੰਦੇ ਹੁੰਦੇ ਜਿਹਨੇ ਮੇਰੀ ਸੁਣ ਲਈ ਗਰੀਬਣੀ ਦੀ, ਰੱਬਾ ਸਭ ਦੀ ਸੁਣ, ਨਾ ਸੁਣੀ ਬਸ ਮੇਰੀ ਸੁਣੀ, ਮੇਰੀ ਸੁਣੀ। ਤੇ ਮੈਂ ਗੱਡੀਆਂ 'ਚ, ਮੈਂ ਬੰਗਲਿਆਂ 'ਚ, ਮੈਂ ਬਾਹਰ ਘੁੰਮਾਂ, ਮੈਂ ਜਹਾਜ਼ਾਂ ਤੇ ਟੂਰ ਲਾਵਾਂ ਕਰਨਾ।
ਜੋ ਨੀ ਜਾ ਲੈ, ਕੱਲੀ ਆਪਦੇ ਬਾਰੇ ਸੋਚੀ ਜਾਂਦੀ ਆ, ਮੇਰੇ ਬਾਰੇ ਵੀ ਸੋਚ। ਉਦੋਂ ਤਾਂ ਕਹਿੰਦੀ ਹੈਗੀ ਕਿਰਨਾ ਮੈਂ ਤੇਰੇ ਨਾਲ ਆਂਗੀ, ਹੈ ਅੱਧਾ ਤੇਰਾ ਅੱਧਾ ਮੇਰਾ। ਹੁਣ ਕਹਿੰਦੀ ਆ ਜਹਾਜ਼ਾਂ 'ਚ ਵੀ ਮੈਂ ਘੁੰਮਾਂ, ਆ ਬੰਗਲੇ ਵੀ ਮੇਰੇ, ਕੋਠੀਆਂ ਵੀ ਮੇਰੀਆਂ। ਕਿਉਂ ਕਿਰਨਾ ਦਾ ਇੱਥੇ ਕੁਛ ਨਹੀਂ ਹੈਗਾ।
ਹੌਲੀ ਬੋਲ, ਆਂਢੀ ਗੁਆਂਢੀ ਤਾਂ ਬਸਦੇ ਆ, ਜੇ ਮਾਲਕ ਗਏ ਆ। ਮੇਰੀ ਗੱਲ ਸੁਣ।
ਸੱਚੀ ਗੱਲ ਆ, ਕੰਧਾਂ ਤੇ ਵੀ ਗਗਨ ਕੰਨ ਹੁੰਦੇ ਨੇ।
ਕੰਨ ਹੁੰਦੇ ਨੇ। ਹੁਣ ਤਾਂ ਮੈਂ ਅੰਦਰ ਲੋਕਰ ਤੋੜਨਾ ਹੈ, ਤੇ ਤੂੰ ਮੇਰੀ ਮਦਦ ਕਰਨੀ ਆ, ਤੇ ਇਸ ਘਰ ਤੇ ਆਪਾਂ 20, 25, 40, 50 ਲੱਖ ਲੋਨ ਲੈਣਾ ਕਰਨਾ।
ਹਾਂ, ਫੇਰ ਕਰਾਂਗੇ ਆਪਾਂ ਐਸ਼। ਇਹਨੂੰ ਕਹਿੰਦੇ ਹੁੰਦੇ ਆ, ਕਹਿੰਦੇ ਹੁੰਦੇ ਜਦੋਂ ਉੱਪਰ ਵਾਲਾ ਦਿੰਦਾ ਨਾ, ਛੱਪਰ ਫਾੜ ਕੇ ਦਿੰਦਾਗਾ।
ਫਿਰ ਐ ਮੇਰੀ ਗੱਲ ਸੁਣ।
ਆਪਣੀ ਤਾਂ ਕਹਿੰਦੇ ਹੁੰਦੇ ਆ ਘਰੇ ਬੈਠੇ ਬਿਠਾਏ ਨਾ ਲਾਟਰੀ ਲੱਗ ਗਈ ਨੀ ਗਗਨ।
ਨਹੀਂ ਮੈਂ ਤਾਂ ਕਿੱਦੇ ਦੀ ਕਹਿੰਦੀ ਸੀ ਛਿੰਦਰੇ ਇਹ ਬੰਗਲਾ ਮੇਰਾ ਹੋ ਜੂ, ਇਹ ਕੋਠੀ ਮੇਰੀ ਹੋ ਜੂ। ਉਹ ਮੈਨੂੰ ਕਹਿੰਦੀ ਸੀ, ਪਤਾ ਮੇਰੇ ਜ਼ਖਮਾਂ ਤੇ ਲੂਣ ਭੁੱਕ ਦਿੰਦੀ ਸੀ ਕਹਿ ਕੇ, ਗਗਨ ਲੋਕਾਂ ਦੇ ਘਰੇ ਪੋਚੇ ਲਾ ਕੇ, ਝਾੜੂ ਮਾਰ ਕੇ, ਗੋਹਾ ਕੂੜਾ ਕਰਕੇ ਤੂੰ ਅਮੀਰ ਹੋਏਂਗੀ। ਹੁਣ ਦੇਖ ਛਿੰਦਰੇ, ਅਮੀਰਾਂ ਦੀ ਝਲਕ ਇੱਧਰ ਪੈਂਦੀ ਆ, ਇੱਧਰ ਪੈਂਦੀ ਆ, ਇੱਧਰ ਪੈਂਦੀ ਆ, ਪੈਂਦੀ ਆ ਨਾ।
ਹਾਂ, ਹੁਣ ਤਾਂ ਜਦੋਂ ਕੋਲੋਂ ਦੀ ਲੰਘਿਆ ਕਰੇਂਗੀ ਨਾ, ਛਿੰਦਰ 'ਚ ਫੱਕਾ ਨਹੀਂ ਰਹਿਣਾ ਹੈਗਾ।
ਛਿੰਦਰ ਦੇ ਕੋਲ ਦੀ ਕੌਣ ਲੰਘਦਾ? ਆਪਾਂ ਇਸ ਪਿੰਡ ਨੂੰ ਛੱਡ ਕੇ ਕਿਸੇ ਵੱਡੇ ਸਾਰੇ ਸ਼ਹਿਰ 'ਚ ਜਾਵਾਂਗੇ।
ਆਪਾਂ ਤਾਂ ਐਂ ਕਰਾਂਗੇ, ਜਿੱਥੇ ਤੇਰੀ ਉਹ ਮਾਲਕਣ ਗਈ ਆ, ਕਿੱਥੇ ਗਈ ਆ ਨੀ?
ਉਹ ਤਾਂ ਚੰਡੀਗੜ੍ਹ ਹੀ ਗਈ ਆ, ਆਪਾਂ ਮੋਹਾਲੀ ਜਾਵਾਂਗੇ। ਉੱਥੇ ਜਾ ਕੇ ਆਪਾਂ ਵਧੀਆ ਕੋਈ ਵੱਡਾ ਸਾਰਾ ਹੋਟਲ ਜਾਂ ਮੁੱਲ ਲੈ ਲਾਂਗੇ, ਮੁੱਲ।
ਸੱਚੀ ਗੱਲ ਆ। ਨੀ ਗਗਨ, ਆਪਾਂ ਤਾਂ ਉਹ ਲਵਾਂਗੇ ਨੀ ਜਿੱਥੇ ਸੀਸੇ ਹੀ ਸੀਸੇ ਲੱਗੇ ਹੋਣ, ਨੀ ਤਾਜ ਮਹਿਲ ਵਾਂਗੂ ਹੋਵੇ।
ਜਿੱਥੇ ਕਿਰਨਾ ਸ਼ੀਸ਼ੇ ਤੋਂ ਪਰਦੇ ਪਰੇ ਕਰੀਏ ਤੇ ਪਹਾੜੀਆਂ ਹੀ ਪਹਾੜੀਆਂ ਨਜ਼ਰ ਆਉਣ, ਟਹਿਕਦੇ ਮਹਿਕਦੇ ਤਾਰੇ ਤੇ ਖੁੱਲਾ ਆਸਮਾਨ, ਤੂੰ ਤੇ ਮੈਂ, ਮੈਂ ਤੇ ਤੂੰ, ਐਸ਼ ਦੀ ਜ਼ਿੰਦਗੀ ਜਿਉਣੀ ਆ। ਹੁਣ ਤਾਂ ਬਹੁਤ ਦਿਨ ਕੱਢ ਲਏ ਯਾਰ ਗਰੀਬੀ ਚ।
ਹੋਰ ਗਗਨ, ਆਪਾਂ ਤਾਂ ਬਾਹਲੇ ਹੀ ਰੋ ਰੋ ਕੇ ਦਿਨ ਕੱਢ ਲਏ। ਹੁਣ ਜਿਹੜੇ ਆਹ ਦਿਨ ਆਉਣਗੇ ਨਾ, ਇਹ ਤਾਂ ਆਪਣੀ ਜ਼ਿੰਦਗੀ ਦੇ ਕਹਿੰਦੇ ਹੁੰਦੇ ਆ ਚੰਗੇ ਦਿਨ ਨੇਗੇ। ਆਪਾਂ ਹੁਣ ਇਹ ਹੱਥ ਚੋਂ ਮੌਕਾ ਜਾਣ ਨਹੀਂ ਦੇਣਾ।
ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਆਪਦੇ ਮਾਲਕਾਂ ਨੂੰ ਜਵਾਬ ਦੇ ਦੇ ਤੇ ਮੈਨੂੰ ਸਰ ਗਿਆ, ਮੈਂ ਨਹੀਂ ਆਉਂਦੀ ਕੰਮ ਕੁੰਮ ਤੇ।
ਲੈ, ਕਹਿੰਦੇ ਹੁੰਦੇ ਕਿਰਨਾਂ ਨੂੰ ਕਿਹੜਾ ਸਿਖਾਵੇ, ਮੈਂ ਤਾਂ ਉਹਨਾਂ ਨੂੰ ਹੁਣ ਨਖਰੇ ਨਾਲ ਕਹਿ ਕੇ ਆਉਂਗੀ, ਮੈਂ ਨਹੀਂ ਅਗਲੇ ਦੀ ਮਿੰਨਤ ਮੁੰਨਤ ਕਰਦੀ ਕੰਮ ਨੂੰ। ਹੁਣ ਤੂੰ
ਜੇ ਕਿਹਾ ਪੈਸੇ, ਪੈਸੇ ਮੈਂ ਲੋਕਰ ਤੋੜ ਰੱਖਿਆ, ਅਸਲ ਲਈ ਜੀ ਪੈਸੇ, ਮੂੰਹ ਤੇ ਮਾਰੀ ਜਾ ਕੇ ਪੈਸੇ ਆ ਚੱਕੋ ਕੇ ਪੈਸੇ।
ਹਾਂ, ਜੈ ਜਾ ਮੂੰਹ ਉਹਨਾਂ ਦਾ, ਉਹ ਜੀ ਉਹਦੇ ਨਾਲ ਗੱਲ ਕਰੂੰਗੀ। ਮੈਂ ਵੀ ਚੱਕ ਕੇ ਉਹਦੇ ਮੂੰਹ ਤੇ ਮਾਰਨੇ ਆ ਪੈਸੇ, ਉਹ ਵੀ ਕੀ ਜਾਣੂਗੀ।
ਚੱਲ ਤੂੰ ਹੁਣ ਜਾ, ਤੇ ਲਾਉਣ ਵਾਲਾ ਭਾਈ ਆਉਣ ਵਾਲਾ, ਉਹਨੂੰ ਮੈਂ ਚੰਗੀ ਤਰ੍ਹਾਂ ਸਫਾਈ ਕਰਕੇ ਘਰੇ ਤੇ ਉਸ ਤੋਂ ਬਾਅਦ ਮੈਂ ਬੈਠ ਜਾ, ਉਹਨੂੰ ਇਹ ਲੱਗਾ ਕਿ ਮੈਂ ਮਾਲਕਣ ਹੁੰਨੀ ਆ, ਤਾਂਹੀਓ ਮੈਂ ਨਾ ਮਾਲਕਣ ਦੀ ਲੋਕਰ ਤੋੜ ਕੇ ਉਹਦੀ ਟੁੰਮਾਂ ਪਾਈਆਂ।
ਹਾਏ ਹਾਏ ਨੀ ਗਗਨ, ਤੂੰ ਤਾਂ ਬਾਹਲੀ।
ਆਏ ਹਾਏ।
ਘਰੇ ਹੋ ਭਾਈ?
ਹਾਂਜੀ ਹਾਂਜੀ ਵੀਰ ਜੀ, ਘਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਕੌਰ ਮੀਤ ਹੈ ਜੀ।
ਅੱਛਾ ਅੱਛਾ, ਠੀਕ ਹੈ। ਤੁਸੀਂ ਲੋਨ ਜਾਂ ਅਪਲਾਈ ਨਹੀਂ ਕਰਕੇ ਆਏ ਸੀਗੇ?
ਹਾਂਜੀ ਹਾਂਜੀ, ਅਸੀਂ ਇਸ ਘਰ ਤੇ ਲੋਨ ਲੈਣਾ ਸੀ ਜੀ।
ਅੱਛਾ ਅੱਛਾ, ਤੁਹਾਡੇ ਡਾਕੂਮੈਂਟ ਦੇਖੇ ਸੀ ਮੈਂ।
ਹਾਂਜੀ।
ਤੇ ਉਹ ਥੋੜੇ ਮੈਚ ਨਹੀਂ ਕਰਦੇ, ਜਿਵੇਂ ਆ ਤੁਹਾਡੀਆਂ ਫੋਟੋਆਂ 'ਚ ਤਾਂ ਰੰਗ ਗੋਰਾ ਹੈ, ਇਹ ਹੁਣ ਪੱਕਾ ਜਿਹਾ ਲੱਗਦਾ ਰੰਗ।
ਅੱਛਾ ਜੀ, ਉਹ ਆਏ ਆ ਜੀ, ਅਸੀਂ ਨਾ ਉਧਰ ਪਹਾੜੀਆਂ ਵੱਲ ਘੁੰਮ ਕੇ ਆਏ ਆ ਜੀ।
ਚਲੋ ਉਹ ਤਾਂ ਕਿਤੇ ਮਰਜ਼ੀ ਘੁੰਮੋ, ਮੈਂ ਕੀ ਲੈਣਾ ਵਾ, ਮੈਨੂੰ ਪ੍ਰੂਫ ਚਾਹੀਦੇ ਸੀਗੇ। ਲੋਨ ਤੁਹਾਡਾ ਹੋ ਜਾਊਗਾ।
ਠੀਕ ਹੈ ਜੀ।
ਹਾਂ, ਤੇ ਅੱਜ ਮੈਂ ਤੁਹਾਡੇ ਇੱਕ ਦੋ ਤਾਂ ਘਰ ਦੀਆਂ ਫੋਟੋਆਂ ਕਰਵਾਉਣੀਆਂ ਨੇ, ਉਹ ਕਰ ਲੈਣਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਸਾਰੇ ਤਾਂ ਤੁਹਾਡੇ ਡਾਕੂਮੈਂਟ ਪਹੁੰਚ ਗਏ ਸੀ ਮੇਰੇ ਕੋਲ।
ਠੀਕ ਹੈ ਜੀ।
ਇੱਕ ਤਾਂ ਤੁਹਾਡੇ ਘਰ ਦਾ ਆਧਾਰ ਕਾਰਡ।
ਆਧਾਰ ਕਾਰਡ ਤਾਂ ਉਹ ਬਾਹਰਲੇ ਦੇਸ਼ 'ਚ ਹੀ ਰਹਿੰਦੇ ਆ ਜੀ, ਉਹਨਾਂ ਦਾ ਤਾਂ ਪੁਰਾਣਾ ਪੁਰਾਣਾ ਤਾਂ ਭਾਵੇਂ ਇੱਥੇ ਹੋਵੇ, ਨਵਾਂ ਤਾਂ।
ਫਿਰ ਫੋਟੋ ਤਾਂ ਮੰਗਾ ਹੀ ਸਕਦੇ ਆ।
ਫੋਟੋ।
ਚੱਲ ਛੱਡੋ, ਕੋਈ ਗੱਲ ਨਹੀਂ।
ਵੈਸੇ ਤਾਂ ਜਦੋਂ ਤੁਹਾਡੇ ਪ੍ਰੂਫਾਂ 'ਚ ਉਹਨਾਂ ਦਾ ਨਾਮ ਆ ਹੀ ਗਿਆ ਹਨਾ।
ਹਾਂਜੀ।
ਤੁਸੀਂ ਇੱਕ ਚੀਜ਼ ਜ਼ਰੂਰੀ ਰੱਖਿਓ,
ਹਾਂਜੀ।
ਰਜਿਸਟਰੀ ਹੈ ਜਿਹੜੀ ਘਰ ਦੀ, ਉਹ ਮੈਨੂੰ ਓਰੀਜਨਲ ਚਾਹੀਦੀ ਹੈ।
ਠੀਕ ਹੈ ਜੀ। ਰਜਿਸਟਰੀ ਮੇਰੇ ਹਸਬੰਡ ਦੇ ਨਾਮ ਤੇ ਹੈ ਜੀ ਘਰ।
ਕਿਸੇ ਮਰਜ਼ੀ ਨਾਂ ਤੇ ਹੋਵੇ, ਸਾਨੂੰ ਤਾਂ ਪ੍ਰੂਫ ਚਾਹੀਦਾ। ਕੱਲ ਨੂੰ ਅਸੀਂ ਜੇ ਸਾਡੇ ਪੈਸੇ ਤੁਸੀਂ ਦੱਬਦੇ ਹੋ ਵੀ ਸਾਡੇ ਕੋਲ ਕੋਈ ਚੀਜ਼ ਤਾਂ ਹੋਵੇ ਨਾ।
ਨਹੀਂ ਜੀ, ਤੁਹਾਨੂੰ ਐ ਪਤਾ
ਨਹੀਂ, ਉਹ ਇੱਕ ਸਾਡੇ ਰੂਲ ਹੁੰਦੇ ਜੀ ਕੰਪਨੀ ਦੇ। ਮੰਨ ਕੇ ਚੱਲੋ ਕਈ ਵਾਰੀ ਬੰਦਾ, ਹੁਣ ਤੁਸੀਂ ਤਾਂ ਕਿਸ਼ਤਾਂ ਭਰ ਦੋਗੇ ਜਾਂ ਨਹੀਂ ਭਰਦੇ ਤਾਂ ਬਾਅਦ ਦੀ ਗੱਲ ਹੈ।
ਨਹੀਂ ਭਰ ਦਾਂਗੇ ਜੀ, ਬਾਹਰ ਬੈਠੇ ਹੈਗੇ ਅਸੀਂ ਤਾਂ ਫੋਨ ਤੇ ਪੈਸੇ ਮੰਗਾਉਣੇ ਹੁੰਦੇ ਆ।
ਕਈ ਉਹ ਗੱਲ ਤੁਹਾਡੀ ਠੀਕ ਹੈ, ਲੇਕਿਨ ਸਾਡੇ ਕੋਲ ਕਈ ਕੇਸ ਇਹੋ ਜਿਹੇ ਆਉਂਦੇ ਹੁੰਦੇ ਆ ਵੀ ਇੱਕ ਵਾਰੀ ਲੋਨ ਲੈ ਕੇ ਉਦੋਂ ਬਾਅਦ ਗੇੜੇ ਮਰਾਈ ਜਾਂਦੇ ਆ। ਜੇ ਸਾਡੇ ਕੋਲ ਕੋਈ ਪ੍ਰੂਫ ਹੋਊਗਾ, ਅਸੀਂ ਬੈਂਕ 'ਚ ਧਰ ਕੇ ਉੱਥੋਂ ਲੋਨ ਲੈ ਕੇ ਆਪੇ ਅਗਲਾ ਆਪਦਾ ਨਿਬੜੀ ਜਾਊਗਾ।
ਓ ਆਈ ਸੀ, ਉਹ ਗਰੀਬਾਂ ਦਾ ਕੰਮ ਹੁੰਦਾ ਜੀ, ਲੋਨ ਲੈ ਕੇ ਵੱਡੇ ਕੰਮ ਚਲਾ ਲੈਂਦੇ ਆ, ਮੁੜ ਕੇ ਮੁਨਾਫਾ ਹੁੰਦਾ ਨਹੀਂ, ਕਿਸ਼ਤ ਭਰੀ ਨਹੀਂ ਆਉਂਦੀ।
ਹਾਂ
ਅਸੀਂ ਤਾਂ ਨਾ ਬਸ ਉਧਰਲਾ ਬੰਗਲਾ ਹੀ ਤਿਆਰ ਕਰਨਾ ਜੀ।
ਚਲੋ ਉਹ ਤਾਂ ਠੀਕ ਹੈ। ਤੁਸੀਂ 25 ਲੱਖ ਦਾ ਕਿਹਾ ਸੀਗਾ ਤੇ ਇਹ ਤੁਹਾਡਾ 15 ਲੱਖ ਦਾ ਹੀ ਹੋਊਗਾ।
ਹਾਂਜੀ। 15 ਲੱਖ ਦਾ ਜੀ?
ਹਾਂ,
15 ਲੱਖ ਦਾ ਤਾਂ ਕੱਲਾ ਸੀਮੈਂਟ ਬੱਜਰੀ ਆ ਜੂਗੀ ਜੀ।
ਉਹ ਹੁਣ ਤੁਹਾਡੀ ਉਹ ਹੈ ਨਾ ਜੀ, ਹੁਣ ਜਦੋਂ ਲੋਨ ਹੀ ਇੰਨਾ ਕੀ ਪਾਸ ਹੋਇਆ, ਕਿਉਂਕਿ ਅਸੀਂ ਤਾਂ ਜਿਹੜੀ ਪ੍ਰਾਪਰਟੀ ਤੁਹਾਡੇ ਕੋਲ ਉਹਦੇ ਹਿਸਾਬ ਨਾਲ ਦੇਖਦੇ ਹੁੰਦੇ ਆ। ਨਹੀਂ,
ਫਿਰ ਵੀ ਇੱਕ ਵਾਰੀ ਹੋਰ ਨਿਗਾਹ ਮਾਰੋ, ਉੱਪਰ ਚੁਬਾਰਾ ਵੀ ਬਣਿਆ, ਡਬਲ ਸਟੋਰੀ ਪਾਈ ਆ।
ਉਹ ਤਾਂ ਗੱਲ ਤੁਹਾਡੀ ਠੀਕ ਹੈ। ਤੇ ਚਲੋ ਕੋਈ ਨਾ, ਜੋ ਇੱਕ ਗੱਲ ਹੈਗੀ ਸੀਗੀ, ਮੈਂ ਕੋਸ਼ਿਸ਼ ਕਰ ਲੂੰਗਾ ਜੇ ਤੁਹਾਡਾ ਵੱਧਦਾ ਹੋਇਆ, ਪਰ ਉਹਦੇ ਚੋਂ ਫਿਰ
ਸਾਨੂੰ 20 ਲੱਖ ਦਾ ਕਰਾ ਦਿਓ, ਚਲੋ 15 ਵੀ ਛੱਡੋ।
ਕਰਵਾ ਤਾਂ ਦਊਂਗਾ ਜੀ। ਹੁਣ ਸਾਡੇ ਵੀ ਫਿਰ ਅਫਸਰਾਂ ਨਾਲ ਜਾ ਕੇ ਮੱਥਾ ਮਾਰਨਾ ਪੈਂਦਾ, ਸਾਡੀ ਭਕਾਈ ਹੁੰਦੀ ਹੈ। ਫਿਰ ਜੇ ਉਸ ਹਿਸਾਬ ਨਾਲ ਤੁਸੀਂ ਆਪਦਾ ਮੇਰਾ ਚਾਹ ਪਾਣੀ ਦਾ ਦੇਖ ਲਿਓ, ਕੋਈ ਨਾ ਮੈਂ ਤੁਹਾਡਾ 20 ਦਾ ਕਰਵਾ ਦੂੰਗਾ ਜੀ।
ਕੋਈ ਨਾ ਜੀ, ਕਰ ਦਾਂਗੇ, ਕਰ ਦਾਂਗੇ, ਬਸ ਜਿਵੇਂ ਤੁਸੀਂ ਕਹੋਗੇ ਉਵੇਂ ਕਰੋਗੇ।
ਠੀਕ।
ਜੇ ਮਤਲਬ ਕਿ ਤੁਹਾਡੀ ਕੋਸ਼ਿਸ਼ ਹੋ ਸਕਦੀ ਹੈ ਹੋਰ ਵੱਧ ਕਰ ਦਿਓ ਜੀ।
ਨਹੀਂ, ਇਦੋਂ ਵੱਧ ਨਹੀਂ ਕਰ ਸਕਦੇ ਹੈਗੇ। ਇੱਕ ਤਾਂ ਮੈਂ ਤੁਹਾਡੇ ਘਰ ਦੀ ਫੋਟੋ ਖਿੱਚ ਲੈਣਾ ਜੀ, ਤੇ ਇੱਕ ਇੱਥੇ ਮਾੜਾ ਜਿਹਾ ਖੜੇ ਥੋੜਾ ਜਿਹਾ ਸਾਈਡ ਤੇ, ਪ੍ਰੂਫ ਜਿਹਾ ਹੋ ਜਾਂਦਾ ਜੀ, ਹੋਰ ਤਾਂ ਕੋਈ ਬਸ ਠੀਕ।
ਕਿੰਨੇ ਕੁ ਦਿਨਾਂ 'ਚ ਹੋ ਜੂਗਾ ਜੀ?
ਉਹ ਤਾਂ ਜੇ ਪਰਸੋਂ ਲੈ ਜੇ ਫੜ ਕੇ ਤੁਸੀਂ।
ਠੀਕ ਹੈ ਜੀ, ਧੰਨਵਾਦ। ਹੋਰ ਚਾਹ ਪਾਣੀ ਕੋਈ ਕੌਫੀ ਵਗੈਰਾ?
ਹਾਂ ਹਾਂ, ਨਹੀਂ ਨਹੀਂ ਬਸ, ਨਾ ਨਾ ਬਸ ਚਾਹ ਪਾਣੀ ਨਹੀਂ। ਹੁਣ ਤੁਹਾਨੂੰ 20 ਦਾ ਚਾਹੀਦਾ ਨਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, 20 ਦਾ ਕਰ।
ਫਿਰ ਤੁਸੀਂ ਐਂ ਕਰਿਓ, ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਹੈ, ਮੇਰਾ ਕਮਿਸ਼ਨ ਲੱਗੂਗਾ, ਤੁਹਾਡਾ 20 ਦਾ ਕਰਾ ਦੂੰਗਾ।
ਠੀਕ ਹੈ ਜੀ, ਆਪਦਾ ਕਮਿਸ਼ਨ ਵਿੱਚੋਂ ਕੱਟ ਲਵਾਂਗੇ ਜੀ।
ਠੀਕ ਹੈ? ਹਾਂ ਕੋਈ ਨਾ, ਤੁਹਾਨੂੰ ਉੱਥੇ ਤੁਸੀਂ ਦਫ਼ਤਰ ਆ ਜਾਇਓ, ਪਰਸੋਂ ਆ ਜਾਇਓ, ਤੁਹਾਨੂੰ 20 ਦੇ ਦਾਂਗੇ। ਸਾਡੇ ਸਰ ਮੂਹਰੇ ਬੋਲਣ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਹੈ ਜੀ, ਸਾਨੂੰ ਤਾਂ ਐ ਸੀ ਜੀ 40-50 ਲੱਖ ਹੋ ਜੇ ਤਾਂ ਬਾਹਲੀ ਵਧੀਆ ਗੱਲ ਸੀ ਜੀ।
ਅਰੇ ਇੰਨਾ ਕਿੱਥੇ ਹੁੰਦਾ ਜੀ, ਅੱਧ ਮੁੱਲ 'ਚ ਰੇਟ ਬਣਦੇ ਹੁੰਦੇ। ਜੇ 40 ਦਾ ਹੋਇਆ 20 ਦਾ ਹੋ ਗਿਆ, ਤੁਹਾਨੂੰ 20 ਦਾ ਕਰਵਾਈ ਜਾਂਦਾ। ਇਹ ਤਾਂ ਸਾਡੇ ਸਰ ਤਾਂ 15 ਹੀ ਕਹੀ ਜਾਂਦੇ ਸੀਗੇ, ਉਹ ਚੱਲ ਤੁਸੀਂ ਬਾਹਲਾ ਕਰਨ ਲੱਗ ਗਏ ਤਾਂ ਮੈਂ ਕਿਹਾ ਚੱਲ 20 ਦਾ ਕਰਾ ਦੂੰਗਾ, ਮੇਰੀ ਵੀ ਪਕਾਈ ਹੋਊਗੀ ਤੇ ਉੱਥੇ ਨਾ ਮੈਂ ਇਹ ਗੱਲ ਲੀਕ ਕਰ ਲਿਓ।
ਠੀਕ ਹੈ ਜੀ, ਨਹੀਂ ਕਰਦੇ।
ਠੀਕ ਹੈ ਜੀ, ਚੰਗਾ ਜੀ, ਫਿਰ ਪਰਸੋਂ ਆ ਜਾਓ, ਲੈ ਜਾਓ ਪੈਸੇ ਫੜ ਕੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗਗਨ, 20 ਲੱਖ ਦਾ ਆਉਂਦਾ ਤੇਰੇ ਕੋਲੇ, 20 ਲੱਖ, ਤੂੰ ਉਹਨੂੰ ਕਿਉਂ ਠੋਕਰ ਮਾਰਦੀ ਆ? ਨਜ਼ਾਰੇ ਨਜ਼ਾਰੇ। ਸਤਿ ਸ਼੍ਰੀ ਅਕਾਲ ਜੀ। ਹੁਣੀ ਹੁਣੀ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ, ਪਲੀਜ਼ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਹਨ ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਅਤੇ ਨਾਲ ਹੀ ਆ ਬੈਲ ਜੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਕਿਉਂਕਿ ਫੇਰ ਹੀ ਮੇਰੇ ਆਉਣ ਵਾਲੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣਗੀਆਂ। ਜਿਵੇਂ।